ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਵੀਡੀਓ ਵਿੱਚ ਲਸਣ ਲਾਉਣ ਦਾ ਬਹੁਤ ਹੀ ਵਧੀਆ ਤਰੀਕਾ ਦੱਸਾਂਗਾ, ਜੋ ਸੀਜ਼ਨ ਦੇ ਵਿੱਚ ਅਕਤੂਬਰ ਨਵੰਬਰ ਦੇ ਵਿੱਚ ਆਪਾਂ Kitchen Garden ਦੇ ਵਿੱਚ ਲਸਣ ਲਾਉਂਦੇ ਹਾਂ ਔਰ ਉਸ ਦੀ ਭਰਵੀਂ ਫਸਲ ਕਿੱਦਾਂ ਲੈ ਸਕਦੇ ਹਾਂ। ਆਪਾਂ ਲਸਣ ਨੂੰ ਲਾ ਕੇ ਜਿੱਦਾਂ ਨਾਰਮਲ ਲਾਉਂਦੇ ਹਾਂ, ਉਸ ਤੋਂ ਬਾਅਦ ਲਸਣ ਦੇ ਉੱਪਰ 1-1 ਇੰਚ ਮੋਟੀ ਤਹਿ ਪਰਾਲੀ ਦੀ ਲਾ ਦੇਣੀ ਆ। ਬਹੁਤੀ ਜ਼ਿਆਦਾ ਮੋਟੀ ਨਹੀਂ ਲਾਉਣੀ, ਕਿਉਂਕਿ ਜ਼ਿਆਦਾ ਮੋਟੀ ਲਾਈ ਤੇ ਫਿਰ ਲਸਣ ਬਾਹਰ ਨਹੀਂ ਨਿਕਲਣਾ। 1-1 ਇੰਚ ਮੋਟੀ ਤਹਿ ਲਾ ਕੇ ਉੱਪਰ ਤੇ ਆਪਾਂ ਪਾਣੀ ਦੇ ਦੇਣਾ। ਇਹ ਦੇਖੋ, ਇਹ ਜੋ ਪਰਾਲੀ ਉੱਪਰ ਦਿੱਤੀ ਹੋਈ ਸੀ, ਇਹ ਖਾਦ ਹੀ ਬਣ ਗਈ ਹੋਈ ਹੈ। ਦੇਖੋ, ਬਿਲਕੁਲ ਸੜ ਗਲ ਗਈ ਆ। ਇਹ ਦੇਖੋ ਕਿੱਦਾਂ ਦਾ ਲਸਣ ਹੋਇਆ ਪਿਆ, ਵਧੀਆ ਗੰਨ। ਜੇ ਗੰਨ ਮੋਟਾ, ਇਹਦਾ ਮਤਲਬ ਗੰਢੀ ਵੀ ਥੱਲੇ ਵਧੀਆ ਹੋਊਗੀ। ਇਹ ਦੇਖ ਸਕਦੇ ਹੋ ਤੁਸੀਂ, ਇਹ ਪਰਾਲੀ ਉੱਪਰ ਪਾ ਕੇ ਜੋ ਅਕਤੂਬਰ ਦੇ ਵਿੱਚ ਲਸਣ ਬੀਜਿਆ ਸੀ ਤੇ ਪਰਾਲੀ ਗਲ ਗਈ ਆ, ਪੂਰੀ ਖਾਦ ਬਣੀ ਹੋਈ ਆ। ਇੱਕ ਤੇ ਇਹਦੇ ਵਿੱਚ ਘਾਹ ਕੱਖ ਨਹੀਂ ਹੁੰਦਾ। ਆਹ ਦੇਖੋ, ਜਿੱਥੋਂ ਇੱਕ ਕਿਆਰੀ ਦੇ ਵਿੱਚੋਂ ਲਸਣ ਪੱਟਿਆ ਸੀ, ਉਹ ਦੇਖ ਸਕਦੇ ਹੋ ਕਿੱਦਾਂ ਪਰਾਲੀ ਬਿਲਕੁਲ ਗਲ ਕੇ ਖਾਦ ਬਣੀ ਹੋਈ ਆ। ਇੱਥੇ ਜੇਕਰ ਹੋਰ ਵੀ ਕੋਈ ਜਿਹੜੀ ਵੀ ਹੁਣ ਫਸਲ ਲਾਵਾਂਗੇ, ਉਹ ਵੀ ਬਹੁਤ ਹੀ ਵਧੀਆ ਹੋਣੀ ਆ, ਕਿਉਂਕਿ ਇਹ ਜੋ ਪਰਾਲੀ ਦੀ ਖਾਦ ਬਣੀ ਹੈ, ਇਹ ਵੀ ਉਹਨੂੰ ਲੱਗੂਗੀ। ਲਸਣ ਦੀ ਆਪਾਂ ਹੁਣ ਸੀਜ਼ਨ ਵਾਲੇ ਦੀ ਪਟਾਈ ਕਰ ਲੈਣੀ ਆ। ਪਟਾਈ ਕਰਕੇ ਆ ਦੇਖੋ, ਤੁਸੀਂ ਇਹਦੀ ਗੰਢੀਆਂ ਦੇਖ ਸਕਦੇ ਹੋ ਲਸਣ ਦੀਆਂ, ਕਿਉਂਕਿ ਇੱਕ ਤਾਂ ਇੱਦਾਂ ਜੇ ਆਪਾਂ ਉੱਪਰ ਪਰਾਲੀ ਪਾ ਦਿੰਦੇ ਹਾਂ ਤੇ ਕੋਈ ਗੋਡੀ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਘਾਹ ਕੱਖ ਵਿੱਚ ਹੁੰਦਾ ਨਹੀਂ, ਪਰਾਲੀ ਦੇ ਥੱਲੇ ਦੱਬਿਆ ਜਾਂਦਾ, ਕੋਈ ਘਾਹ ਕੱਖ ਨਹੀਂ ਹੁੰਦਾ ਔਰ ਇਸ ਨੂੰ ਗੋਡੀ ਕਰਨ ਦੀ ਕੋਈ ਲੋੜ ਨਹੀਂ ਪੈਂਦੀ। ਨੰਬਰ 2 'ਤੇ ਜੋ ਇਹ ਪਰਾਲੀ ਆ, ਜਦੋਂ ਆਪਾਂ ਪਾਣੀ ਲਾਉਂਦੇ ਹਾਂ, ਪਾਣੀ ਦੇ ਨਾਲ ਇਹ ਗਲ ਜਾਂਦੀ ਆ, ਸੜ ਗਲ ਕੇ ਅਤੇ ਖਾਦ ਬਣ ਜਾਂਦੀ ਆ। ਇਹ ਦੇਖੋ, ਲਸਣ ਦੀ ਗੰਢੀ ਦੇਖ ਸਕਦੇ ਹੋ ਤੁਸੀਂ, ਵਧੀਆ ਪਲੀ ਹੋਈ ਆ। ਇਹ ਪਰਾਲੀ ਦਾ ਨਤੀਜਾ, ਇਹਨੂੰ ਹੋਰ ਕੋਈ ਯੂਰੀਆ ਜਾਂ ਕੋਈ ਖਾਦ ਪਾਉਣ ਦੀ ਲੋੜ ਨਹੀਂ ਪੈਂਦੀ। ਆਹ ਦੇਖੋ, ਪੱਟ ਕੇ ਅੰਦਰ ਬਰਾਂਡੇ ਦੇ ਵਿੱਚ ਰੱਖਿਆ, ਕਿਉਂਕਿ ਹਲਕੀ ਹਲਕੀ ਕਣੀ ਪੈਣੀ ਸ਼ੁਰੂ ਹੋ ਗਈ ਸੀ। ਊਂ ਤਾਂ ਚਾਹੇ 2 ਕੁ ਦਿਨ ਬਾਅਦ ਵੀ ਪੱਟ ਲੈਂਦੇ ਠੀਕ ਸੀ, ਪਰ ਹਲਕੀ ਹਲਕੀ ਛਿੱਟ ਕਣੀ ਸ਼ੁਰੂ ਹੋ ਗਈ, ਬੱਦਲ ਚੜ੍ਹੇ ਹੋਏ ਸੀ। ਜੇ ਮੀਂਹ ਪੈ ਗਿਆ ਅਤੇ ਜ਼ਿਆਦਾ ਗਿੱਲਾ ਹੋ ਗਿਆ ਤਾਂ ਗੰਢੀਆਂ ਪਾਟ ਜਾਣੀਆਂ। ਇੱਦਾਂ ਆਪਾਂ ਸਾਫ਼ ਕਰਕੇ ਜਿਹੜਾ ਅਗਲੇ ਸੀਜ਼ਨ ਦੇ ਵਿੱਚ ਲਾਉਣਾ ਬੀਜ, ਇੱਦਾਂ ਬੀਜ ਉਹਦੇ ਰੱਖ ਲੈਣੇ ਆਪਾਂ ਬੰਨ੍ਹ ਕੇ।
ਚੰਗੀ ਤਰ੍ਹਾਂ ਸਾਫ਼ ਕਰਕੇ ਵਧੀਆ ਵਧੀਆ ਗੰਢੀਆਂ ਲੈ ਕੇ ਤੇ ਇੱਦਾਂ ਆਪਾਂ ਉਹਨਾਂ ਨੂੰ ਬੰਨ੍ਹ ਕੇ ਰੱਖ ਲੈਣਾ। ਇਹਦੇ ਆਹ ਜਿਹੜੇ ਉੱਪਰ ਆਪਾਂ ਇਹਦੇ ਪੱਤੇ ਆ, ਇਹ ਪੱਤੇ ਕੱਟ ਦੇਣੇ ਆ। ਇੱਦਾਂ ਪੱਤੇ ਕੱਟ ਕੇ ਇੰਨੇ ਇੰਨੇ ਨਾਲ ਰਹਿਣ ਦੇਣੇ ਆ, ਬਾਕੀ ਉੱਪਰੋਂ ਕੱਟ ਦੇਣੇ ਆ। ਇਹਨੂੰ ਹਵਾਦਾਰ ਜਗ੍ਹਾ 'ਤੇ ਕਿਤੇ ਰੱਖਾਂਗੇ, ਧੁੱਪ ਨਹੀਂ ਲੱਗਣੀ ਚਾਹੀਦੀ। ਕਿਤੇ ਵੀ ਹਵਾਦਾਰ ਜਗ੍ਹਾ 'ਤੇ ਟੋਕਰੀ 'ਚ ਪਾ ਕੇ ਰੱਖ ਸਕਦੇ ਹਾਂ ਆਪਾਂ ਇਹਨੂੰ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਲਸਣ ਹੁੰਦਾ ਇੱਦਾਂ, ਕੋਈ ਗੋਡੀ ਟਾਪੀ ਦੀ ਜ਼ਿਆਦਾ ਲੋੜ ਨਹੀਂ ਪੈਂਦੀ, ਨਾ ਹੀ ਕੋਈ ਘਾਹ ਕੱਖ ਹੁੰਦਾ ਵਿੱਚ। ਇਹ ਦੇਖੋ ਜੀ, ਇਹ ਆਪਾਂ ਹਵਾਦਾਰ ਜਗ੍ਹਾ 'ਤੇ ਕਿਤੇ ਰੱਖ ਲੈਣਾ ਅਗਲੇ ਸਾਲ ਦੇ ਵਿੱਚ ਅਕਤੂਬਰ ਨਵੰਬਰ ਦੇ ਵਿੱਚ ਲਾਉਣ ਲਈ। ਜੋ ਆਪਾਂ ਘਰ ਖਾਣ ਲਈ ਰੱਖਣਾ, ਉਹਦੇ ਆਪਾਂ ਸਾਫ਼ ਕਰਕੇ ਟੋਟਲੀ ਇੱਦਾਂ ਪੱਤੇ ਕੱਟ ਲੈਣੇ ਆ। ਇਹ ਤੁਹਾਨੂੰ ਦੱਸਿਆ ਜੀ ਘਰੇਲੂ ਬਗੀਚੀ ਦੇ ਵਿੱਚ ਲਸਣ ਦੀ ਭਰਵੀਂ ਫਸਲ ਲੈਣ ਦਾ ਤਰੀਕਾ। ਸਭ ਦਾ ਧੰਨਵਾਦ।